ਇੱਕੀ ਮਾਰਚ ਅਤੇ ਉਸ ਤੋਂ ਬਾਅਦ ਪੱਚੀ ਮਾਰਚ ਵੀਹ ਸੌ ਪੱਚੀ ਨੂੰ ਪਿੰਡ ਸੈਂਚਾ, ਜ਼ਿਲ੍ਹਾ ਹੁਸ਼ਿਆਰਪੁਰ ਦੀ ਵਸਨੀਕ ਮਹਿਲਾ ਗੁਰਬਖਸ਼ ਕੌਰ ਉਰਫ ਸੋਨੂ ਉੱਪਰ ਸੋਮਨਾਥ ਉਰਫ ਅਸ਼ੋਕ ਕੁਮਾਰ ਪੁੱਤਰ ਪ੍ਰਕਾਸ਼ ਰਾਮ, ਪ੍ਰਵੀਨ ਕੁਮਾਰ ਪੁੱਤਰ ਪ੍ਰਕਾਸ਼ ਰਾਮ ਵੱਲੋਂ ਤਿੱਖੇ ਦਾਤਰ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਤੋਂ ਅੱਜ ਦਸ ਦਿਨ ਦੇ ਕਰੀਬ ਬੀਤ ਜਾਣ ਦੇ ਬਾਅਦ ਵੀ ਸਦਰ ਪੁਲਿਸ ਹੁਸ਼ਿਆਰਪੁਰ ਵੱਲੋਂ ਮਾਮੂਲੀ ਪਰਚਾ ਦਰਜ ਕਰਕੇ ਕੋਈ ਠੋਸ ਕਾਰਵਾਈ ਨਹੀਂ ਕੀਤੇ ਜਾਣ ਦਾ ਪੀੜਤ ਮਹਿਲਾ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਮੀਡੀਆ ਅੱਗੇ ਪੁਲਿਸ ਖਿਲਾਫ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਤੇ ਪੀੜਤ ਮਹਿਲਾ ਗੁਰਬਖਸ਼ ਕੌਰ ਉਰਫ ਸੋਨੂ ਨਾਲ ਅੱਜ ਗੱਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਛੋਟੇ-ਛੋਟੇ ਮਾਸੂਮ ਬੱਚੇ ਹਨ, ਜਿਨ੍ਹਾਂ ਦੀ ਅਤੇ ਮੇਰੀ ਜਾਨ ਨੂੰ ਸੋਮਨਾਥ ਪੁੱਤਰ ਪ੍ਰਕਾਸ਼ ਰਾਮ, ਪ੍ਰਵੀਨ ਕੁਮਾਰ ਪੁੱਤਰ ਪ੍ਰਕਾਸ਼ ਰਾਮ ਅਤੇ ਉਹਨਾਂ ਦੇ ਸਾਥੀਆਂ ਤੋਂ ਖਤਰਾ ਹੈ। ਇਹ ਲੋਕ ਕਿਸੇ ਵੇਲੇ ਵੀ ਸਾਡੇ ਤੇ ਦੁਬਾਰਾ ਹਮਲਾ ਕਰਕੇ ਜਾਂ ਕਰਵਾ ਕੇ ਸਕਦੇ ਹਨ, ਪਰ ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਸਾਨੂੰ ਜਾਨ ਤੋਂ ਮਾਰਨ ਦੀ ਉਡੀਕ ਕਰ ਰਿਹਾ ਹੈ। ਇਸ ਮੌਕੇ ਪੀੜਤ ਮਹਿਲਾ ਦੀ ਜਠਾਣੀ, ਮੌਕੇ ਦੀ ਚਸ਼ਮਦੀਦ ਗਵਾਹ ਨਿਸ਼ੀ ਕੁਮਾਰੀ ਨੇ ਦੱਸਿਆ ਕਿ ਸੋਮਨਾਥ ਪੁੱਤਰ ਪ੍ਰਕਾਸ਼ ਰਾਮ ਅਤੇ ਪ੍ਰਵੀਨ ਕੁਮਾਰ ਪੁੱਤਰ ਪ੍ਰਕਾਸ਼ ਰਾਮ ਨੇ ਅਸੀਂ ਬਾਲਣ ਲੈਣ ਲਈ ਖੇਤ ਵਿੱਚ ਗਈਆਂ ਸੀ ਕਿ ਇਹਨਾਂ ਦੋਵਾਂ ਵਿਅਕਤੀਆਂ ਨੇ ਮੇਰੀ ਦਰਾਣੀ ਗੁਰਬਖਸ਼ ਕੌਰ ਉੱਪਰ ਦਾਤਰ ਨਾਲ ਹਮਲਾ ਕਰ ਕਰ ਦਿੱਤਾ ਅਤੇ ਜਦੋਂ ਮੈਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਸੋਮਨਾਥ, ਜੋ ਰਿਸ਼ਤੇ ਵਿੱਚ ਮੇਰਾ ਵੀ ਜੇਠ ਲੱਗਦਾ ਹੈ, ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਅਤੇ ਸਾਨੂੰ ਦੋਵਾਂ ਨੂੰ ਗੰਦੀਆਂ ਅਸ਼ਲੀਲ ਗਾਲਾਂ ਕੱਢੀਆਂ ਅਤੇ ਕੁੱਟਮਾਰ ਕੀਤੀ। ਇਸ ਮੌਕੇ ਦੋਵਾਂ ਦੋਵੇਂ ਪੀੜਤ ਮਹਿਲਾਵਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਐਸਐਸਪੀ ਹੁਸ਼ਿਆਰਪੁਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਜਦੋਂ ਸਾਡੇ ਮੀਡੀਆ ਕਰਮੀ ਵੱਲੋਂ ਐਸਪੀਡੀ ਸਰਬਜੀਤ ਬਾਈਆ ਨਾਲ ਉਕਤ ਮਾਮਲੇ ਸੰਬੰਧੀ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨਾਲ ਗੱਲ ਨਹੀਂ ਹੋ ਸਕੀ। ਇਸ ਮਾਮਲੇ ਸੰਬੰਧੀ ਸੋਮਨਾਥ ਪੁੱਤਰ ਪ੍ਰਕਾਸ਼ ਰਾਮ ਨਾਲ ਗੱਲ ਕਰਨੀ ਚਾਹੀ ਤਾਂ ਉਸ ਦਾ ਮੋਬਾਈਲ ਫੋਨ ਨੰਬਰ ਕਵਰੇਜ ਖੇਤਰ ਤੋਂ ਬਾਹਰ ਆ ਰਿਹਾ ਸੀ। ਇਸ ਮੌਕੇ ਹੋਰ ਕੀ ਕਿਹਾ ਪੀੜਤ ਮਹਿਲਾਵਾਂ ਨੇ ਅਤੇ ਇਸ ਮੌਕੇ ਤੇ ਪੀੜਤ ਮਹਿਲਾਵਾਂ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਨਾ ਮਿਲਣ ਦੀ ਸੂਰਤ ਵਿੱਚ ਥਾਣੇ ਅੱਗੇ ਧਰਨਾ ਪ੍ਰਦਰਸ਼ਨ ਕਰਨ ਦੀ ਵੀ ਚੇਤਾਵਨੀ ਦਿੱਤੀ ਹੈ। ਦੇਖੋ Phagwara Bulletin ਚੌਵੀ News ਟੀਵੀ ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ। ਤੇ ਕੁਲਦੀਪ ਸਿੰਘ ਨੂਰ, Rozana Phagwara Bulletin ਚੌਵੀ News ਟੀਵੀ। ਤੁਸੀਂ ਦੇਖ ਜਾਣਦੇ ਹੋ ਕਿ ਬੀਤੇ ਦਿਨੀ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਇੱਕ ਲੇਡੀਜ਼ ਨੂੰ ਉਹਦੇ ਜੇਠ ਸੋਮਨਾਥ ਸਪੁੱਤਰ ਪ੍ਰਕਾਸ਼ ਰਾਮ, ਉਹਨਾਂ ਨਾਲ ਉਹਦੇ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਹੁਣ ਦਸ ਬਾਰਾਂ ਦਿਨਾਂ ਤੋਂ ਉਹ ਲੇਡੀਜ਼ ਇੱਥੇ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਐਡਮਿਟ ਹੈਗੀ ਹੈ ਅਤੇ ਅ, ਡਾਕਟਰਾਂ ਵੱਲੋਂ ਵਧੀਆ ਟ੍ਰੀਟਮੈਂਟ ਹੋ ਰਿਹਾ ਹੈ। ਉਸ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਅ, ਕਾਰਵਾਈ ਨਹੀਂ ਕੀਤੀ ਗਈ। ਜਿਹੜੀ ਬਣਦੀ ਕਾਰਵਾਈ ਸੀ ਉਹ ਕਰ ਦੇਣੀ ਚਾਹੀਦੀ ਸੀ, ਲੇਕਿਨ ਇਹ ਕਾਰਵਾਈ ਪੁਲਿਸ ਵੱਲੋਂ ਕਿਉਂ ਨਹੀਂ ਕੀਤੀ ਗਈ, ਉਹਦੇ ਪਿੱਛੇ ਕੀ ਕਾਰਨ ਹੈ, ਉਹ ਆਪਾਂ ਲੇਡੀਜ਼ ਨਾਲ ਗੱਲਬਾਤ ਕਰਾਂ- ਕਰਾਂਗੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਇੱਥੇ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਪਹੁੰਚੇ ਹਾਂ, ਜਿੱਥੇ ਉਹ ਲੇਡੀਜ਼ ਐਡਮਿਟ ਹੈਗੇ ਆ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹਨਾਂ ਨਾਲ ਗੱਲਬਾਤ ਕਰੀਏ। ਇਹ ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ।
ਇਹ ਆਪਣਾ ਕੀ ਨਾਮ ਹੈ?
ਗੁਰਬਖਸ਼ ਕੌਰ।
ਗੁਰਬਖਸ਼ ਕੌਰ ਜੀ, ਤੁਹਾਡੇ ਪ- ਪਤੀ ਦਾ ਕੀ ਨਾਮ ਹੈ?
ਪਵਨ ਕੁਮਾਰ।
ਪਵਨ ਕੁਮਾਰ ਜੀ ਕਿੱਥੇ ਹੈ ਇਸ ਟਾਈਮ?
ਸਰ ਘਰ ਹੋਣੇ, ਕੰਮ ਤੇ ਗਏ ਹੋਣੇ, ਪਤਾ ਨਹੀਂ ਸਰ।
ਤੇ ਤੁਹਾਡੇ ਨਾਲ ਇੱਥੇ ਹੋਣਾ ਚਾਹੀਦਾ ਸੀ, ਕਿਉਂ ਤੁਹਾਡੇ ਨਾਲ ਕਿਉਂ ਨਹੀਂ ਹੈਗੇ?
ਸਰ ਉਹਨਾਂ ਤੋਂ ਵੀ ਡਰਦੇ, ਉਹਨਾਂ ਨੂੰ ਵੀ ਕੁੱਟਦੇ ਮਾਰਦੇ ਬਹੁਤ ਆ ਹਰ ਵਾਰੀ।
ਅੱਛਾ।
ਹਾਂਜੀ।
ਤੇ ਇਹ ਘਟਨਾ ਕਦੋਂ ਵਾਪਰੀ ਤੇ ਕੀ ਕਾਰਨ ਹੋਇਆ ਕਿ ਇਹ ਘਟਨਾ ਕਿ- ਕਿ- ਕੀ ਦਾ ਕਾਰਨ ਕੀ ਬਣਿਆ?
ਸਰ ਜ਼ਮੀਨ ਤੋਂ ਬਸ, ਕਹਿੰਦੇ ਜ਼ਮੀਨ 'ਚ ਨਹੀਂ ਵੜਨਾ, ਜ਼ਮੀਨ ਸਾਡੀ ਆ।
ਅੱਛਾ, ਕਿੰਨੀ ਜ਼ਮੀਨ ਆ ਤੇ ਅ, ਕਦੋਂ ਦਾ ਰੌਲਾ ਚੱਲ ਰਿਹਾ ਜ਼ਮੀਨ ਦਾ?
ਸਰ ਰੌਲਾ ਤਾਂ ਬਹੁਤ ਚਿਰ ਦਾ ਚੱਲ ਰਿਹਾ, ਜਾਣੀ ਕਿ ਬਾਪੂ ਨੇ ਸਾਡੇ ਨਾਂ ਕਰ ਦਿੱਤੀ ਆ, ਵੀ ਸਾਨੂੰ ਪੂਰੀ ਨਹੀਂ ਦਿੱਤੀ ਹੈਗੀ ਬਾਪੂ ਨੇ ਸਾਨੂੰ ਹਿੱਸਾ।
ਅੱਛਾ।
ਸਾਨੂੰ ਛੇ ਛੇ ਕਨਾਲਾਂ ਸਤਾਰਾਂ ਸਤਾਰਾਂ ਮਰਲੇ ਦੋਨਾਂ ਭੈਣਾਂ ਨੂੰ, ਜਠਾਣੀਆਂ ਦਰਾਣੀ ਜਠਾਣੀ ਨੂੰ ਆ। ਸਰ ਇਸ ਤੋਂ ਬਹੁਤ ਸਾਡੇ ਨਾਲ ਲਾਗ ਡਾਟ, ਧਮਕੀਆਂ ਬਹੁਤ ਦਿੰਦਾ ਮਾਰਨ ਦੀਆਂ।
ਤੇ ਇਹ ਜੇ ਅ, ਕੀ ਲੱਗਦੇ ਆ ਤੁਹਾਡੇ ਜਿਹੜੇ ਜਿਹੜੇ ਅ, ਤੁਹਾਡੇ ਨਾਲ ਇਹਦਾ ਲੜ ਮਾਰ ਕ- ਕੁੱਟਮਾਰ ਕਰ ਰਹੇ ਆ?
ਸਰ ਦੇਰ ਜੇਠ ਦੋਨੇ ਹੀ।
ਅੱਛਾ, ਕੀ ਕੀ ਨਾਮ ਹੈ ਉਹਨਾਂ ਦੇ?
ਹਾਂਜੀ। ਪ੍ਰਵੀਨ ਕੁਮਾਰ, ਸੋਮਨਾਥ।
ਸੋਮਨਾਥ। ਜਿਨ੍ਹਾਂ ਨੇ ਹੁਣ ਤੁਹਾਡੇ ਨਾਲ ਕ- ਕੁੱਟਮਾਰ ਕੀਤੀ, ਉਹਨਾਂ ਦਾ ਨਾਮ ਕੀ ਹੈ ਜੀ?
ਹਾਂਜੀ। ਸੋਮਨਾਥ।
ਸੋਮਨਾਥ ਆ।
ਹਾਂਜੀ।
ਤੇ ਕਦੋਂ ਕੁੱਟਮਾਰ ਹੋਈ?
ਨਹੀਂ ਸਰ, ਪਹਿਲਾਂ ਇੱਕੀ ਤਰੀਕ ਨੂੰ ਕੀਤੀ ਇਹਨਾਂ ਨੇ ਸਾਡੇ ਨਾਲ ਦੁਪਹਿਰ ਨੂੰ।
ਅੱਛਾ। ਅੱਛਾ।
ਤਾਂ ਉਸ ਵੇਲੇ ਅਸੀਂ ਹਸਪੀਟਲ ਹਸਪੀਟਲ ਆ ਕੇ ਮੈਨੂੰ ਲੈ ਕੇ ਇਹ ਚੁੱਕ ਕੇ।
ਕੌਣ ਲੈ ਕੇ ਆਇਆ ਤੁਹਾਨੂੰ ਹਸਪੀਟਲ?
ਮੇਰੀ ਜਠਾਣੀ ਲੈ ਕੇ ਆਈ।
ਕੀ ਨਾਮ ਹੈ ਉਹਨਾਂ ਦਾ?
ਨਿਸ਼ੀ ਕੁਮਾਰੀ।
ਅੱਛਾ, ਤੇ ਉਹ ਤੁਹਾਡੇ ਨਾਲ ਸੀਗੇ ਉਸ ਵੇਲੇ?
ਹਾਂਜੀ। ਹਾਂਜੀ, ਉਹ ਅਸੀਂ ਖੇਤਾਂ 'ਚ ਸੀ ਦੋਨੇ ਜਣੀਆਂ ਬਾਲਣ ਲੈਣ ਗਈਆਂ ਸੀ ਸਰ, ਪਿੱਛੋਂ ਨਹੀਂ ਫੜਿਆ ਉਹਨਾਂ ਨੇ ਸਾਨੂੰ।
ਅੱਛਾ।
ਹਾਂਜੀ, ਪਹਿਲਾਂ ਦੀਦੀ ਨੂੰ ਮਾਰਿਆ, ਫਿਰ ਮੈਨੂੰ ਫੜਿਆ।
ਤੇ
ਤਾਂ ਮੈਂ ਫਿਰ ਜਿੱਦਾਂ ਮੋਹਰੇ ਹੋ ਗਏ, ਉਹਨਾਂ ਨੇ ਮੇਰੇ ਡਾਟ ਮਾਰ ਦਿੱਤਾ ਬਾਂਹ ਦੇ ਉੱਤੇ।
ਅੱਛਾ। ਅੱਛਾ, ਕੀ ਮਾਰਿਆ ਤੁਹਾਡੇ ਤੇ?
ਡਾਟ ਮਾਰਿਆ ਸਰ।
ਅੱਛਾ, ਦਾਤ ਮਾਰਿਆ।
ਹਾਂਜੀ।
ਤੇ ਕੀ ਉਹਦੇ ਨਾਲ ਫਿਰ ਕਿ- ਅਹ ਕਿੰਨਾ ਕੁ ਟੱਕ ਲੱਗਾ, ਕਿੰਨਾ ਕੁ ਡੂੰਘਾ ਟੱਕ ਲੱਗਾ ਤੁਹਾਨੂੰ?
ਹਾਂਜੀ, ਕਾਫੀ ਡੂੰਘਾ ਲੱਗਾ, ਚੋਂਦੀ ਆਈ ਮੈਂ ਸਰ, ਇਹਨਾਂ ਨੇ ਚੁੰਨੀ ਨਾਲ ਘੁੱਟ ਕੇ ਬੰਨ੍ਹ ਦਿੱਤਾ, ਟਾਂਕੇ ਲੱਗੇ ਮੇਰੇ।
ਅੱਛਾ, ਤੇ ਤੁਹਾਨੂੰ ਇੱਥੇ ਲਿਆ ਕੇ ਆਉਣ ਵਾਲਾ ਕੌਣ ਸੀ?
ਇੱਥੇ ਫਿਰ ਉਹ ਭਾਜੀ ਨੂੰ ਸੱਦਿਆ ਸੀ, ਕੋਲ ਉਹਦੇ ਸੀਗਾ ਮੁੰਡਾ, ਉਹਨੂੰ ਦੂਈ ਦੀ ਨੇ ਬਾਜ ਮਾਰੀ ਦੌੜ ਕੇ।
ਅੱਛਾ।
ਹਾਂਜੀ।
ਤੇ ਉਹ ਕਿੱਥੇ ਹੈ ਇਸ ਟਾਈਮ?
ਉਹ ਗਿਆ ਆਪਣੇ ਘਰ, ਉੱਥੇ ਪਸ਼ੂ ਫਸ਼ੂਆਂ ਨੂੰ ਪੱਠੇ ਪਾਉਣ ਗਿਆ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਤੁਹਾਡੇ ਹਸਬੰਡ ਨੇ ਤੁਹਾਡੀ ਖਬਰਸਾਰ ਨਹੀਂ ਲਈ, ਇੱਥੇ ਤੁਹਾਡੇ ਕੋਲ ਨਹੀਂ ਆਏ?
ਹਾਂਜੀ, ਆਏ ਸੀ, ਦੋ ਦਿਨ ਰਹਿ ਕੇ ਗਏ ਮੇਰੇ ਕੋਲ।
ਅੱਛਾ।
ਹਾਂਜੀ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ?
ਹਾਂਜੀ ਸਰ ਦਿੱਤੀ, ਪਰ ਸਾਡੀ ਸੁਣਵਾਈ ਨਹੀਂ ਕੀਤੀ ਗਈ ਉਹਨਾਂ ਨੇ।
ਅੱਛਾ।
ਹਾਂਜੀ।
ਤੇ ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ?
ਸਾਨੂੰ ਇੱਥੇ ਬਾਰਾਂ ਤੇਰਾਂ ਦਿਨ ਹੋ ਚੱਲੇ ਅੱਜ।
ਹੂੰ।
ਹਾਂਜੀ।
ਤੇ ਕਿਉਂ ਪੁਲਿਸ ਕਿਉਂ ਨਹੀਂ ਸੁਣ ਸੁਣਵਾਈ ਕਰ ਰਹੀ ਤੁਹਾਡੀ, ਕੀ ਕਾਰਨ ਹੈ?
ਸਰ ਇਹ ਤਾਂ ਹੁਣ ਪੁਲਿਸ ਵਾਲਿਆਂ ਨੂੰ ਪਤਾ ਕਿ ਵੀ ਕਾਹਤੇ ਨਹੀਂ ਸੁਣਵਾਈ ਕਰਦੇ ਸਾਡੀ।
ਅੱਛਾ, ਇਹ ਤਾਂ ਦੇਖਣ ਦੇ ਵਿੱਚ ਆਇਆ ਕਿ ਅਹ, ਕੇਸ ਵੀ ਦਰਜ ਹੋਇਆ ਵਾ, ਕਿ ਜਿਹੜਾ ਉਹ ਕੇਸ ਦਰਜ ਹੋਇਆ, ਕਿ ਤੁਸੀਂ ਉਹ ਤੋਂ ਉਹ ਉਹਨੇ ਦੇ ਵਿੱਚ ਸਹਿਮਤ ਨਹੀਂ ਹੈਗੇ?
ਨਹੀਂ ਸਰ, ਸਹਿਮਤ ਨਹੀਂ ਸਰ। ਫਿਰ ਉਹੀ ਰੌਲਾ ਰਹਿੰਦਾ, ਸਾਨੂੰ ਕੁੱਟਣ ਮਾਰਨ ਦਾ ਤਾਂ ਧਮਕੀਆਂ ਦਿੰਦਾ ਸਾਨੂੰ ਸਰ। ਮੈਨੂੰ ਤਾਂ ਧਮਕੀ ਵੀ ਦਿੱਤੀ ਆ ਖੁਦ ਕੇ ਇਹਨੂੰ ਮਾਰਨਾ, ਦੋ ਲੱਖ ਰੁਪਏ ਦੀ ਸੁਪਾਰੀ ਦਿੱਤੀ ਮੇਰੇ ਜੇਠ ਨੇ।
ਅੱਛਾ, ਤੇ ਉਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ, ਸਬੂਤ ਹੈ?
ਹਾਂ ਹਾਂਜੀ, ਹੈਗੀ ਰਿਕਾਰਡਿੰਗ ਸਾਤੋਂ ਸਰ।
ਰਿਕਾਰਡਿੰਗ ਹੈਗੀ ਉਹਦੀ ਤੁਹਾਡੇ ਕੋਲ? ਉਹ ਰਿਕਾਰਡਿੰਗ ਕਿੱਥੇ ਹੈ?
ਦੀਦੀ ਦੇ ਕੋਲ ਫੋਨ ਦੇ ਵਿੱਚ ਸਾਡੇ।
ਅੱਛਾ।
ਹਾਂਜੀ।
ਅੱਛਾ, ਤੇ ਹੁਣ ਤੁਸੀਂ ਐਸਐਸਪੀ ਸਾਹਿਬ ਤੋਂ ਕੀ ਮੰਗ ਕਰਦੇ ਹੋ, ਕੀ ਅਹ, ਕੀ ਅਹ, ਅਹ, ਮੰਗ ਕਰਦੇ ਹੋ ਉਹਦੇ ਕੋਲੋਂ?
ਸਾਡੀ ਸੁਣਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਜਾਵੇ।
ਅੱਛਾ।
ਹਾਂਜੀ, ਤਾਂ ਸਾਡੀ ਜਿਹੜੀ ਜ਼ਮੀਨ ਹੈ ਸਾਨੂੰ ਪੂਰੀ ਕੀਤੀ ਜਾਵੇ, ਸਾਡੀ ਤਕਸੀਮ ਕੀਤੀ ਜਾਵੇ ਸਾਡੀ ਤੱਕ।
ਠੀਕ ਹੈ।
ਅਸੀਂ ਤਕਸੀਮ ਦਾ ਕੇਸ ਲਾਇਆ ਸੀਗਾ।
ਅੱਛਾ, ਤੇ ਮੰਨ ਲਓ ਜੇ ਨਹੀਂ ਵੀ ਸੁਣਵਾਈ ਹੁੰਦੀ, ਨਹੀਂ ਤੁਹਾਨੂੰ ਇਨਸਾਫ ਮਿਲਦਾ, ਉਹ ਤੋਂ ਬਾਅਦ ਫਿਰ ਕੀ ਐਕਸ਼ਨ ਹੋਵੇਗਾ ਤੁਹਾਡਾ?
ਹਾਂਜੀ। ਫਿਰ ਜੋ ਅਸੀਂ ਫਿਰ ਕਰਨਾ, ਫਿਰ ਉਸ ਕੇਸ ਕਰਾਂਗੇ।
ਅੱਛਾ ਜੀ, ਨਹੀਂ ਕੇਸ ਤਾਂ ਪਹਿਲਾਂ ਵੀ ਚੱਲ ਰਿਹਾ ਤੁਹਾਡਾ?
ਹਾਂਜੀ, ਫਿਰ ਇਹਨਾਂ ਤੇ ਕਰਾਂਗੇ ਦੁਬਾਰਾ। ਕਿਉਂ ਸਾਨੂੰ ਤੰਗ ਕਰਦੇ ਬਾਰ-ਬਾਰ, ਕਿਉਂ ਪਰੇਸ਼ਾਨ ਕਰਦੇ? ਮੇਰੇ ਬੱਚੇ ਛੋਟੇ ਛੋਟੇ, ਮੈਨੂੰ ਕੁਛ ਹੋ ਗਿਆ ਕੌਣ ਜ਼ਿੰਮੇਵਾਰ ਮੇਰੇ ਬੱਚਿਆਂ ਦਾ?
ਅੱਛਾ, ਤੇ ਇਹ ਵੀ ਅਹ, ਮੈਨੂੰ ਸੁਣਨ ਦੇ ਵਿੱਚ ਆਇਆ ਸੀ ਕਿ ਤੁਸੀਂ ਧਰਨਾ ਪ੍ਰਦਰਸ਼ਨ ਵੀ ਕਰ ਸਕਦੇ ਆ, ਥਾਣੇ ਮੂਹਰੇ ਧਰਨਾ ਵੀ ਲਗਾ ਸਕਦੇ ਆ।
ਹਾਂਜੀ, ਲਾ ਸਕਦੇ ਆ।
ਠੀਕ ਹੈ। ਸੋ ਇਹ ਸੀਗੇ ਗੁਰਬਖਸ਼ ਕੌਰ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਤੇ ਹੁਣ ਇੱਥੇ ਸਾਡੇ ਵਿਚਕਾਰ ਇਹ ਇਹਨਾਂ ਦੀ ਜਠਾਣੀ ਵੀ ਹੈਗੀ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜਿਹੜੇ ਮੌਕੇ ਤੇ ਇਹਨਾਂ ਦੇ ਨਾਲ ਸੀਗੇ। ਤੇ ਮੈਡਮ, ਕੀ ਨਾਮ ਹੈ ਆਪਣਾ?
ਨਿਸ਼ੀ।
ਤੇ ਨਿਸ਼ੀ ਜੀ, ਜਦ- ਜਦੋਂ ਤੁਸੀਂ ਇਹ ਸਾਰਾ ਵਾਕਿਆ ਉੱਥੇ ਹੋਇਆ, ਲੜਾਈ ਝਗੜਾ ਹੋਇਆ, ਕੀ ਤੁਸੀਂ ਉਸ ਵੇਲੇ ਨਾਲ ਸੀ ਉਹਨਾਂ ਦੇ?
ਹਾਂਜੀ ਹਾਂਜੀ, ਅਸੀਂ ਸਰ ਨਾਲ ਸੀਗੇ। ਅਸੀਂ ਖੇਤਾਂ ਦੋਨੇ ਗਈਆਂ ਸੀ ਜਠਾਣੀ ਦਰਾਣੀ ਬਾਲਣ ਲੈਣ, ਅਤੇ ਅਸੀਂ ਆਪਸ ਵਿੱਚ ਹੀ ਦੋਨੇ ਗੱਲਾਂ ਕਰਦੀਆਂ ਸੀ, ਤਾਂ ਇਹਦੇ ਪਾਣੇ ਖਰੇ ਸਾਡੀਆਂ ਗੱਲਾਂ ਕਰਦੀ, ਅਤੇ ਇਹਨੇ ਪਿੱਛੇ ਦੀ ਆ ਕੇ ਪਹਿਲਾਂ ਮੇਰੇ ਮਾਰਿਆ ਮੁੱਕਾ ਅੱਖ 'ਚ ਅਤੇ ਨਾਲੇ ਡੰਡਾ ਮਾਰਿਆ, ਫਿਰ ਇਹਨੇ ਛੋਟੀ ਨੂੰ ਫੜ ਲਿਆ।
ਹੂੰ ਹੂੰ ਅੱਛਾ, ਤੇ ਉਸ ਤੋਂ ਬਾਅਦ ਕੀ ਹੋਇਆ ਫਿਰ ਕੀ?
ਹਾਂਜੀ। ਇਹਦੇ ਫਿਰ ਮਾਰਿਆ ਡਾਟ, ਛੋਟੀ ਦੇ ਡਾਟ ਮਾਰਿਆ, ਤਾਂ ਮੈਂ ਇਹਦੇ ਜਿੱਦਾਂ ਖੂਨ ਦੇਖ ਕੇ ਤਾਂ ਮੇਰੇ ਤੋਂ ਦੇਖ ਨਹੀਂ ਹੋਈ, ਬੇਹੋਸ਼ ਹੋ ਗਈ।
ਅੱਛਾ,
ਮੈਂ ਨਾਲ ਕੰਮ ਕਰਦੇ ਸੀ ਮੁੰਡਾ, ਉਹਨੂੰ ਮੈਂ ਸੱਦ ਕੇ ਲਿਆਈ ਅਤੇ ਫਿਰ ਇਹਨੂੰ ਹੋਸਪਿਟਲ ਪਹੁੰਚਾਇਆ।
ਹਸਪੀਟਲ ਜਾਂਦਾ। ਅੱਜ ਇੱਥੇ ਕਿੰਨੇ ਦਿਨ ਹੋ ਗਏ ਤੁਹਾਨੂੰ ਹਸਪੀਟਲ ਆਇਆ ਨੂੰ?
ਹਾਂਜੀ। ਬਾਰਾਂ ਦਿਨ ਹੋ ਗਏ ਜੀ।
ਬਾਰਾਂ ਦਿਨ ਹੋ ਗਏ।
ਹਾਂਜੀ।
ਤੇ ਪੁਲਿਸ ਵਾਲੇ ਇੱਥੇ ਆਏ?
ਹਾਂਜੀ, ਬਿਆਨ ਲੱਗ ਗਏ ਸੀ, ਕੋਈ ਕਾਰਵਾਈ ਨਹੀਂ ਕੀਤੀ ਹੈਗੀ ਉਹਨੇ, ਨਹੀਂ ਕੀਤੀ ਹੈਗੀ ਕੋਈ ਵੀ।
ਕਾਰਵਾਈ ਕੋਈ ਨਹੀਂ ਕੀਤੀ? ਠੀਕ ਹੈ। ਤੇ ਜਿਹੜੀ ਇੱਕ ਅ, ਗੱਲ ਨਿਕਲੀ ਆ ਕਿ ਦੋ ਲੱਖ ਦੀ ਸੁਪਾਰੀ ਦਿੱਤੀ ਆ ਕਿ ਮਾਰਨ ਦੇ ਲਈ ਇਹਨੂੰ ਗੁਰਬਖਸ਼ ਕੌਰ ਨੂੰ, ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ? ਕੋਈ ਹੈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਹਾਂਜੀ, ਆਹ ਦੇਖੋ ਸਾਹਮਣੇ ਸਾਰਾ ਕੁਛ ਤਾਂ ਹੋ ਹੀ ਜਾਂਦਾ ਆ।
ਹੂੰ
ਸੁਪਾਰੀਆਂ ਦਿੱਤੀਆਂ, ਅਗਲੇ ਧਮਕੀਆਂ ਦਿੰਦੇ ਸੀਗੇ, ਰੋਡ ਰਿਕਾਰਡਿੰਗਾਂ ਹੈਗੀਆਂ ਸਾਡੇ ਕੋਲ ਪਈਆਂ ਆ, ਸਬੂਤ ਪਏ ਆ।
ਅੱਛਾ, ਤੇ ਉਹ ਜਿਹੜੀ ਰਿਕਾਰਡਿੰਗ ਤੁਹਾਡੇ ਕੋਲ ਆ, ਫਿਰ ਸਾਨੂੰ ਦਿਓਗੇ ਤੁਸੀਂ ਉਹ?
ਹਾਂਜੀ। ਹਾਂਜੀ, ਜ਼ਰੂਰ ਦੇਵਾਂਗੇ ਜੀ।
ਤੇ ਪੁਲਿਸ ਨੂੰ ਵੀ ਉਹ ਰਿਕਾਰਡਿੰਗ ਤੁਸੀਂ ਦਿੱਤੀ ਹੈ?
ਨਹੀਂ ਦਿੱਤੀ ਨਹੀਂ, ਪੈਨ ਡਰਾਈਵ 'ਚ ਪਾਈਆਂ, ਅਸੀਂ ਫੜਾਉਣੀਆਂ। ਹਾਂਜੀ, ਸਾਡੀ ਕਾਰ ਜਾਣੀ ਕਿ ਸਾਡੀ ਸੁਣਵਾਈ ਨਹੀਂ ਹੋਈ ਹੈਗੀ ਅਤੇ ਅਸੀਂ ਕਿੱਦਾਂ ਦੇ ਦਈਏ ਉਹਨਾਂ ਨੂੰ, ਸਾਡੀ ਕੋਈ ਗੱਲਬਾਤ ਹੀ ਨਹੀਂ ਹੋਈ ਹੈਗੀ।
ਅੱਛਾ, ਨਹੀਂ ਤੁਸੀਂ ਪੁਲਿਸ ਨੂੰ ਇਹ ਦੱਸ ਤਾਂ ਸਕਦੇ ਆ ਕਿ ਉਹ ਸੁਪਾਰੀ ਦਿੱਤੀ ਉਹਨਾਂ ਨੇ ਵੀ ਇਹ ਤੁਸੀਂ ਪੈਨ ਡਰਾਈਵ ਤੁਹਾਡਾ ਦੇਣ ਦਾ ਫਰਜ਼ ਤਾਂ ਬਣਦਾ ਹੀ ਹੈ ਪੁਲਿਸ ਨੂੰ।
ਹਾਂਜੀ ਹਾਂਜੀ, ਨਹੀਂ ਅਸੀਂ ਜ਼ਰੂਰ ਦੇਵਾਂਗੇ, ਅਸੀਂ ਸੁਣਵਾਈ ਹੋਊਗੀ ਅਸੀਂ ਜ਼ਰੂਰ ਦੇਵਾਂਗੇ, ਸਾਰੇ ਸਬੂਤ ਇਕੱਠੇ ਕਰਕੇ ਦੇਵਾਂਗੇ।
ਠੀਕ ਹੈ।
ਹਾਂਜੀ।
ਤੇ ਜੇ ਸ- ਸੁਣਵਾਈ ਕੋਈ ਨਹੀਂ ਹੁੰਦੀ ਤੇ ਫਿਰ ਕੋਈ ਧਰਨਾ ਪ੍ਰਦਰਸ਼ਨ ਕੋਈ ਇਸ ਤਰ੍ਹਾਂ ਦਾ ਕੋਈ ਅ, ਹੈ ਤੁਹਾਡੇ ਅਗਲਾ ਪ੍ਰੋਗਰਾਮ ਕੋਈ?
ਹਾਂਜੀ, ਅਸੀਂ ਜ਼ਰੂਰ ਧਰਨਾ ਲਾਵਾਂਗੇ ਜੇ ਨਾ ਸੁਣਵਾਈ ਹੋਈ ਤਾਂ ਸਾਡੀ। ਸਾਨੂੰ ਵੀ ਦੋ ਹਜ਼ਾਰ ਸਤਾਰਾਂ 'ਚ ਇਹ ਲੜਾਈਆਂ ਹੋਣ ਡਈਆਂ ਜ਼ਮੀਨਾਂ ਦੀਆਂ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਸਾਨੂੰ ਇਨਸਾਫ ਮਿਲ ਜਾਵੇ ਸਾਨੂੰ। ਹਾਂਜੀ।
ਸੋ ਇਹ ਸੀ ਅ, ਨਿਸ਼ੀ ਕੁਮਾਰੀ ਜੀ, ਅ, ਜਿਹੜੇ ਸਾਰਾ ਪਰਿਵਾਰ ਇੱਥੇ ਅ, ਸਿਵਲ ਹਸਪੀਟਲ ਵਿੱਚ ਪਿਛਲੇ ਬਾਰਾਂ ਦਿਨ ਤੋਂ ਅਮ, ਹੈਗੇ ਨੇ ਤੇ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ। ਤੇ ਮੈਂ ਐਸਐਸਪੀ ਹੁਸ਼ਿਆਰਪੁਰ ਜੀ ਨੂੰ ਅਪੀਲ ਕਰਦਾ ਕਿ ਆਪਣੇ ਇਸ ਚੈਨਲ ਦੇ ਰਾਹੀਂ ਕਿ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਜਿਹੜਾ ਪਰਿਵਾਰ ਹੈ ਬਹੁਤ ਹੀ ਪੀੜਤ ਹੈਗਾ ਤੇ ਕਾਫੀ ਅ, ਵਾਰ ਇਹਨਾਂ ਦੇ ਉੱਪਰ ਅਟੈਕ ਚੌਵੀ ਦੇ ਵਿੱਚ ਵੀ ਹੋਇਆ, ਹੁਣ ਪੱਚੀ ਵਿੱਚ ਵੀ ਦੋ ਵਾਰੀ ਅਟੈਕ ਹੋ ਚੁੱਕਿਆ। ਤੇ ਅਸੀਂ ਆਸ ਕਰਦੇ ਹਾਂ ਕਿ ਐਸਐਸਪੀ ਹੁਸ਼ਿਆਰਪੁਰ ਇਹਨਾਂ ਨੂੰ ਜ਼ਰੂਰ ਇਨਸਾਫ ਦੇ ਮਿਲੇਗੀ ਦੇਣਗੇ। ਬਹੁਤ ਧੰਨਵਾਦ। Phagwara Bulletin twenty four News T V ਤੋਂ ਕੁਲਦੀਪ ਸਿੰਘ ਨੂਰ।